ਮੁਰਦਾਬਾਦ, ਮੁਰਦਾਬਾਦ।
ਮਦਨ ਲਾਲ ਬੱਗਾ ਹਾਏ ਹਾਏ।
ਹਾਏ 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 ਹਾਏ।
ਮੰਦਰ ਤੋਂ ਹਟਾਉਣ ਵਾਲੇ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਧਰਮ ਵਿਰੋਧੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਧਰਮ ਦਾ ਵਿਰੋਧੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕਿ ਮਹਾਰਾਜ ਕੀ ਜੈ। ਮਦਨ ਲਾਲ ਬੱਗਾ, ਸ਼ਰਮ ਕਰੋ। ਸ਼ਰਮ ਕਰੋ, ਸ਼ਰਮ ਕਰੋ। ਮਦਨ ਲਾਲ ਬੱਗਾ, ਸ਼ਰਮ ਕਰੋ। ਸ਼ਰਮ ਕਰੋ, ਸ਼ਰਮ ਕਰੋ। ਸ਼ਰਮ ਨਹੀਂ ਤੋ ਡੂਬ ਮਰੋ। ਜੈ ਗੁਰਦੇਵ, ਧੰਨ ਗੁਰਦੇਵ, ਜੈ ਸ਼੍ਰੀ ਰਾਮ। ਅੱਜ ਪਿਛਲੇ 30-35 ਸਾਲਾਂ ਤੋਂ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ, ਭਗਵਾਨ ਸ਼ਿਵ ਜੀ ਦਾ ਤੇ ਮਾਤਾ ਸ਼ੇਰਾਂ ਵਾਲੀ ਜੀ ਦਾ ਮੰਦਿਰ ਮੈਟਰੋ ਸਿਟੀ ਦੇ ਸਾਹਮਣੇ 30-35 ਸਾਲਾਂ ਤੋਂ ਬਣਿਆ ਹੋਇਆ ਸੀਗਾ। ਸੋ ਕੁਝ ਸ਼ਰਾਰਤੀ ਲੋਕਾਂ ਨੇ ਆਪਣੇ ਪਰਸਨਲ ਬੈਨੀਫਿਟ ਲਈ ਲੋਕਲ ਐਮਐਲਏ ਮਦਨ ਲਾਲ ਬੱਗਾ ਦੀ ਸ਼ਹਿ ਨਾਲ ਇਹ ਜਿਹੜਾ ਮੰਦਿਰ ਢਾਉਣ ਦੀ ਚੇਸ਼ਟਾ ਕੀਤੀ ਗਈ ਆ। ਮੰਦਿਰ ਢਾਹ ਕੇ ਮੂਰਤੀ ਰਾਤੋਂ ਰਾਤ ਗਾਇਬ ਕੀਤੀ ਗਈ ਆ। ਸਾਡੀ ਧਾਰਮਿਕ ਭਾਵਨਾ ਨੂੰ ਬਹੁਤ ਠੇਸ ਪਹੁੰਚੀ ਆ, ਪੂਰੇ ਸਨਾਤਨ ਧਰਮ ਦੇ ਲੋਕਾਂ ਨੂੰ ਬਹੁਤ ਠੇਸ ਪਹੁੰਚੀ ਆ। ਸੋ ਮੈਂ ਪੂਰੇ ਦੇਸ਼ ਦੇ ਲੋਕਾਂ ਨੂੰ, ਲੁਧਿਆਣੇ ਸ਼ਹਿਰ ਦੇ ਲੋਕਾਂ ਨੂੰ ਆਹਵਾਨ ਦਿੰਦਾ ਵਾਂ ਕਿ ਵੀ ਇਦਾਂ ਦੇ ਜਿਹੜੇ ਕੋਈ ਲੋਕ ਆ, ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੋਣ, ਕਿਸੇ ਵੀ ਵਰਗ ਨਾਲ ਸੰਬੰਧਿਤ ਹੋਣ, ਇਹਨਾਂ ਦਾ ਵਿਰੋਧ ਕਰੋ, ਜੋ ਧਰਮ ਨੂੰ ਵੀ ਜਮਾ ਵੀ ਰਤਾ ਵੀ ਪਰਵਾਹ ਨਹੀਂ ਕਰਦੇ ਕਿਸੇ ਦੀ। ਇਹਨਾਂ ਦਾ ਅਸੀਂ ਪੁਰਜੋਰ ਵਿਰੋਧ ਕਰਦੇ ਹਾਂ ਤੇ ਆਉਣ ਵਾਲੇ ਦਿਨਾਂ ਵਿੱਚ ਜੇ ਉਹ ਮੰਦਿਰ ਐਜ਼ it is ਸਥਾਪਿਤ ਨਾ ਕੀਤਾ ਗਿਆ ਜਾਂ ਕਿਸੇ ਪਰਸਨਲ ਬੈਨੀਫਿਟ ਲੈਣ ਦੀ ਕੋਸ਼ਿਸ਼ ਕੀਤੀ ਗਈ ਐਮਐਲਏ ਦੁਆਰਾ ਜਾਂ ਕਿਸੇ ਮਾਰਕੀਟ ਕਮੇਟੀ ਦੇ ਚੇਅਰਮੈਨ ਦੁਆਰਾ ਆਪਣੀ ਪ੍ਰਾਪਰਟੀ ਦਾ ਫਾਇਦਾ ਲੈਣ ਦੀ ਕੋਸ਼ਿਸ਼ ਕੀਤੀ ਗਈ, ਤਾਂ ਅਸੀਂ ਇਹ ਪ੍ਰਦਰਸ਼ਨ ਨੂੰ ਹੋਰ ਉਗਰ ਕਰਾਂਗੇ ਤੇ ਇਹਦਾ ਪੁਰਜੋਰ ਪੂਰੇ ਦੇਸ਼ ਵਿੱਚ ਵਿਰੋਧ ਕਰਾਂਗੇ, ਪੂਰੇ ਸ਼ਹਿਰ ਵਿੱਚ ਵਿਰੋਧ ਕਰਾਂਗੇ।
ਸਰ, ਜਿਹੜਾ ਅੱਜ ਪੁਤਲਾ ਸਾੜਿਆ?
ਦਲਿਤ ਸਮਾਜ ਦੇ ਵੀ ਆ, ਜਨਰਲ ਵਰਗ ਦੇ ਵੀ ਆ, ਹਰ ਵਰਗ ਦੇ ਲੋਕ ਆ, ਕਿਉਂਕਿ ਸਾਰਿਆਂ ਦੀ ਆਸਥਾ ਜੁੜੀ ਹੋਈ ਆ। ਭਗਵਾਨ ਸ਼ਿਵ ਦੀ ਮੂਰਤੀ ਆ, ਭਗਵਾਨ ਵਾਲਮੀਕ ਮਹਾਰਾਜ ਦੀ ਮੂਰਤੀ ਆ, ਮਾਤਾ ਸ਼ੇਰਾਂ ਵਾਲੀ ਦੀ ਮੂਰਤੀ ਜਿਹੜੀ ਗਾਇਬ ਹੋਈਆਂ ਨੇ, ਇਹਨਾਂ ਨੇ ਕੋਸ਼ਿਸ਼ ਕੀਤੀ ਗਈ ਆ। ਤੋ ਸਾਰੇ ਧਰਮ ਦੇ ਲੋਕਾਂ ਨੇ ਇਸ ਚੀਜ਼ ਦਾ ਵਿਰੋਧ ਕੀਤਾ ਵਾ। ਸਾਰੇ ਧਰਮ ਦੇ ਲੋਕਾਂ ਨੇ ਵੀ ਮਦਨ ਲਾਲ ਬੱਗਾ ਜਿਹੜਾ ਇੱਥੇ ਲੋਕਲ ਹੈ ਐਮਐਲਏ ਆ, ਜਿਹਦੀ ਸ਼ਰਾਰਤ ਨਾਲ ਇਹ ਸਭ ਕੁਝ ਹੋਇਆ, ਉਹਦਾ ਵਿਰੋਧ ਕਰਨ ਲਈ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਵਾ। ਤੇ ਆਏ ਦਿਨਾਂ ਵਿੱਚ ਇਸ ਪ੍ਰਦਰਸ਼ਨ ਨੂੰ ਅਸੀਂ ਹੋਰ ਵੀ ਉਗਰ ਰੂਪ ਦੇਵਾਂਗੇ ਜੇ ਐਜ਼ it is ਮੰਦਿਰ ਦੀ ਸਥਾਪਨਾ ਨਾ ਕੀਤੀ ਗਈ।
Thank you.